ਸੋਲਾਂ ਲੀਟਰ ਦਿੱਤਾ ਜੀ ਪਹਿਲੇ ਸੂਏ। ਹਾਂ ਜੀ, ਪੂਰੀ ਹੈ, ਜਿਹਦੇ ਘਰੇ ਜਾ ਵੜੀ ਮੌਜ ਕਰੂਗਾ ਜੀ ਉਹ ਤਾਂ।
ਸੋਲਾਂ ਲੀਟਰ।
ਨਾਮ ਤੇ ਜਾਣ ਵਾਲੀ ਆ ਮੱਝ ਜਾਣੀ।
ਹਾਂ, ਠੀਕ ਹੈ। ਕਿਵੇਂ?
ਸਾਡਾ ਬਾਹਰਲਾ ਬਣਿਆ ਕਰਕੇ ਮੈਂ ਹੁਣ ਚੋਈਆਂ ਨਹੀਂ ਜਾਂਦੀ ਵੀ ਔਖੇ ਹੁੰਦੇ ਆ।
ਹਾਂ, ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਬਹੁਤ ਹੀ ਸ਼ੌਕੀਨ ਮੱਝ ਦਿਖਾਉਣ ਲੱਗੇ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਗੀ। ਥਣ ਲੇਵਾ ਤੁਸੀਂ ਵੇਖ ਲਓ, ਪੂਰਾ ਜਾਣੀ ਦੀ ਚੰਗਾ ਤੇ ਸੁਨੱਖਾ ਪਾਣਾ ਮੱਝ ਦੇ ਵਿੱਚ, ਤੇ ਆਮ ਜੇ ਇੱਕ ਆਪਣੇ ਜ਼ਿਮੀਂਦਾਰ ਪਰਿਵਾਰ ਦੇ ਘਰੇ ਇਹ ਜਿਹੜੀ ਮੱਝ ਉਹ ਵਿਕਾਊ ਆ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਂ ਕੀ ਜੀ ਤੁਹਾਡਾ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਆ, ਠੀਕ ਆ ਜੀ। ਤੇ ਆਪਣੇ ਕੋਲੇ ਜਿਹੜੀ ਇਹ ਇੱਕ ਮੱਝ ਵਿਕਾਊ ਆ ਜੀ, ਆਹ ਮੱਝ ਵਿਕਾਊ ਹਨਾ, ਸ਼ੌਕੀਨ ਸ਼ਕੂਨ ਬਹੁਤ ਆ ਜੀ।
ਹਾਂ ਜੀ, ਮੱਝ ਆ ਜੀ।
ਘਰ ਦੀ ਆਪਣੀ ਇਹ?
ਹਾਂ, ਘਰ ਦੀ ਆ ਜੀ।
ਘਰ ਦੀ, ਕਿਉਂਕਿ ਆਪਾਂ ਨੂੰ ਇਹਦੀ ਡਿਟੇਲ ਆਪਣੇ ਦਰਸ਼ਕਾਂ ਨੂੰ ਪੂਰੀ ਦੱਸ ਦਈਏ ਹਨਾ ਆਪਾਂ।
ਹਾਂ ਜੀ।
ਤੇ ਕਿਹੜੇ ਸੂਏ ਬਾਈ ਇਹਨੇ ਸੂਣਾ?
ਦੂਜੇ ਸੂਣਾ ਜੀ ਇਹਨੇ।
ਦੂਜੇ ਸੂਣਾ ਹਨਾ।
ਹਾਂ ਜੀ।
ਤੇ ਕਿਵੇਂ ਫਿਰ ਹੁਣ ਫਿਰ ਇੱਕ ਹੀ ਰਹਿਣੀ, ਦੁੱਧ ਦੁੱਧ ਵੱਲੋਂ ਤੋੜਾ ਆ ਜਾਣਾ, ਕਾਹਤੋਂ ਵੇਚੀ ਜਾਂਦੇ ਜੀ?
ਉਹ ਬਾਹਰਲਾ ਚੱਕਰ ਆ ਜੀ, ਬਾਹਰ ਨੂੰ ਜਾਣਾ ਸੀ।
ਅੱਛਾ ਠੀਕ ਆ, ਚਲੋ ਵਧੀਆ ਗੱਲ ਆ ਜੀ।
ਹਾਂ ਹਾਂ
ਕਿੰਨੇ ਕੁ ਦਿਨਾਂ ਦੀ ਕੱਚੀ ਬਾਈ ਹਜੇ?
ਹਾਂ, ਬਸ ਦਸ ਪੰਦਰਾਂ ਦਿਨ ਲਓ ਜੀ, ਦਸ ਕੁ ਬਸ।
ਨਹੀਂ, ਤਰੀਕ ਤਰੂਕ ਆਪਾਂ ਨੂੰ ਪੂਰੀ ਪਤਾ ਹੋਵੇ ਕਦੋਂ ਵੀ ਜਾਣੀ ਦੀ ਇਹਦੇ ਪੂਰੇ ਹੁੰਦੇ ਦਿਨ।
ਆਹ ਦਿਨਾਂ ਭਾਦੋਂ ਚ ਪੂਰੇ ਹੋ ਜਾਣੇ ਆ ਜੀ ਬਸ ਇਹਦੇ।
ਠੀਕ ਆ, ਠੀਕ ਆ, ਚਲੋ ਵਧੀਆ ਗੱਲ ਆ ਜੀ।
ਹਾਂ,
ਤੇ ਕਿਹੜਾ ਬਾਈ ਇਹਦੇ ਗਾਂ ਟੀਕਾ ਟੂਕਾ ਲੱਗਿਆ ਪਤਾ ਹੀ ਕਹੋ?
ਇਹ ਟੀਕਾ ਭਰਾਇਆ ਸੀ ਜੀ ਡਾਕਟਰ ਤੋਂ।
ਅੱਛਾ ਜੀ, ਠੀਕ ਆ, ਇਹ ਨਹੀਂ ਪਤਾ ਕਿਹੜਾ ਲੱਗਿਆ।
ਹਾਂ, ਵਧੀਆ ਭਰਾਇਆ ਸੀ ਜਾਣੀ ਜੀ। ਹਾਂ, ਇਹ ਨਹੀਂ ਪਤਾ ਕਿਹੜਾ ਲੱਗਾ।
ਹਾਂ ਚਲੋ ਉਹਦਾ ਡਾਕਟਰ ਨੂੰ ਪਤਾ ਹੋਊਗਾ ਨਾ, ਉਦੋਂ ਪੁੱਛਿਆ ਜਾਊਗਾ।
ਹਾਂ, ਮਹਿੰਗਾ ਹੀ ਭਰਾਇਆ ਸੀ, ਮਹਿੰਗਾ ਹੀ ਭਰਾਇਆ ਸੀ।
ਮਹਿੰਗਾ ਹੀ ਭਰਾਇਆ ਸੀਗਾ।
ਹਾਂ ਜੀ।
ਤੇ ਪਹਿਲੇ ਸੂਏ ਬਾਈ ਕੀ ਸੀ ਇਹਦਾ, ਕੱਟੀ ਹੈ ਕਿਵੇਂ ਸੀਗਾ?
ਕੱਟਾ ਸੀ ਜੀ, ਰੱਖਣ ਵਾਲੇ ਲੈ ਗਏ ਸੀ, ਉਹ ਵੀ ਇਹਦੇ ਵਰਗਾ ਹੀ ਸੀ।
ਅੱਛਾ ਇਹ, ਅੱਛਾ ਸਕੀਰੀ ਵਾਲੇ ਜਾਂਦੀ, ਉਹ ਫਿਰ ਦੁੱਧ ਵੇਖ ਕੇ ਲੈ ਗਏ ਹੋਣੇ ਆ ਵੀ ਦੁੱਧ।
ਸਾਂਭਣ ਵਾਲੇ ਸਕੀਰੀ ਵਾਲੇ ਲੈ ਗਏ ਸੀ ਸਾਡੇ। ਹਾਂ, ਦੁੱਧ ਦੇਖ ਕੇ ਲੈ ਕੇ ਗਏ ਆ।
ਤੇ ਪਹਿਲੇ ਸੂਏ ਇਹਨੇ ਕੀ ਦੁੱਧ ਦਿੱਤਾ ਜੀ?
ਸੋਲਾਂ ਲੀਟਰ ਦਿੱਤਾ ਜੀ ਪਹਿਲੇ ਸੂਏ।
ਸੋਲਾਂ ਲੀਟਰ ਆਪਣੇ ਘਰੇ ਜਾਣੀ ਦੀ ਕੋਈ।
ਹੱਥੀਂ ਚੋਇਆ ਜੀ।
ਠੀਕ ਆ ਜੀ।
ਹਾਂ ਜੀ।
ਤੇ ਇਹਦੀ ਜਿਹੜੀ ਮਾਂ ਸੀ ਉਹ
ਉਹ ਵੀ ਇੰਨਾ ਦਿੰਦੇ ਸੀ, ਸੋਲਾਂ ਸਤਾਰਾਂ ਲੀਟਰ ਦਿੰਦੇ ਸੀ ਜੀ ਉਹ ਵੀ।
ਉਹ ਵੀ ਜਾਣੀ ਦੀ ਇੰਨੇ ਹੀ ਦਿੰਦੀ ਸੀ ਹਨਾ।
ਹਾਂ ਹਾਂ, ਉਹ ਵੀ ਦਿੰਦੇ।
ਤੇ ਐਤਕੀ ਤਾਂ ਫਿਰ ਉਮੀਦ ਵੱਧ ਹੋਊਗੀ।
ਐਤਕੀ ਦਊ ਜੀ, ਅਠਾਰਾਂ ਲੀਟਰ ਦਊਗੀ।
ਹਾਂ ਦੂਜੇ ਸੂਏ ਹਨਾ।
ਹਾਂ, ਦੂਜੇ ਘਰੇ ਜਾ ਵੜੀ ਮੌਜ ਕਰੂਗਾ ਜੀ ਉਹ ਤਾਂ। ਨਾਮ ਤੇ ਜਾਣ ਵਾਲੀ ਆ ਮੱਝ ਜਾਣੀ।
ਹਾਂ ਠੀਕ ਹੈ। ਕਿਵੇਂ?
ਸਾਡਾ ਬਾਹਰਲਾ ਬਣਿਆ ਕਰਕੇ ਮੈਂ ਹੁਣ ਚੋਈਆਂ ਨਹੀਂ ਜਾਂਦੀ ਵੀ ਔਖੇ ਹੁੰਦੇ ਆ।
ਹਾਂ ਹੂੰ, ਵੀ ਜਾਣੀ ਦੀ ਯਾਦ ਕਰੂ ਜਿਹੜਾ ਲੈ ਗਿਆ।
ਹਾਂ, ਯਾਦ ਕਰੂ ਜੀ ਉਹ ਤਾਂ।
ਠੀਕ ਆ। ਤੇ ਜਾਣੀ ਦੀ ਸੀਲ ਆ ਤੇ ਦੁੱਧ ਪੱਖੋਂ ਹੀ ਪੂਰੀ ਚੰਗੀ।
ਹਾਂ, ਨਾ ਬਰਾ ਬੁਰਾ ਭੰਦੀ ਆ, ਪੂਰੀ ਸੀਲ ਆਏ ਨਹੀਂ ਹੈ।
ਹਾਂ, ਸ਼ੌਕੀਨ ਸਕੂਨ ਤਾਂ ਬਹੁਤ ਆ ਮਿੱਤਰੋ, ਤੇ ਸੰਭੀ ਸੁੰਭੀ ਵੀ ਚੰਗੀ ਆ। ਤੇ ਬਾਈ ਚੱਲ ਆਪਾਂ ਊਂ ਪੁੱਛਦੇ ਆ ਇੱਕ ਗੱਲ ਵੀ ਜਿਵੇਂ ਆਮ ਜੇ ਆਪਾਂ ਦੇਖ ਲਈਏ ਵੀ ਕਿੰਨਾ ਦਾਣਾ ਪਾ ਕੇ ਵੀ ਇਹ ਜਾਣੀ ਦੀ ਸੋਲਾਂ ਕਿੱਲੋ ਦੁੱਧ ਕੱਢ ਦਿੰਦੇ, ਕਿੰਨਾ ਕੁ ਦਾਣਾ ਪਾਉਂਦੇ ਤੁਸੀਂ ਆਮ ਇੱਕ ਪਰਿਵਾਰ ਘਰੇ ਜ਼ਿਮੀਂਦਾਰ ਕਿੰਨਾ ਕੁ ਪਾਉਂਦੇ
ਦਸ ਬਾਰਾਂ ਕਿੱਲੋ ਪਾਉਣਾ ਜੀ ਦਾਣਾ, ਆਪਦਾ ਬਣਾ ਕੇ ਪਾਉਣਾ ਮੈਂ।
ਆਪ ਦਾ ਬਣਾ ਕੇ? ਹਾਂ, ਚਾਰ ਪੰਜ ਕਿੱਲੋ ਡੰਗ ਦਾ ਜਾਣੀ।
ਹਾਂ, ਆਪਦਾ ਬਣਾਉਣਾ ਸਾਰਾ। ਹਾਂ, ਚਾਰ ਪੰਜ ਕਿੱਲੋ ਡੰਗ ਦਾ ਪਾਉ।
ਠੀਕ ਆ।
ਹਾਂ, ਆ ਚਰਨੇ ਦੀ ਫੀਡ ਤੋਂ ਬਣਾਉਂਦੇ ਜਾਂ ਮੁੰਡੇ ਆਏ ਆ ਦਾਣੇ ਵਾਲੇ ਹੀ ਆ, ਇਹ ਲਾਉਣ ਆਏ।
ਕਿੱਥੋਂ ਬਣਾਉਂਦੇ ਦਾਣਾ ਦੂਣਾ ਤੁਸੀਂ ਫਿਰ?
ਹਾਂ
ਅੱਛਾ ਠੀਕ ਆ। ਤੇ ਜਾਣੀ ਦੀ ਵਧੀਆ ਕੁਆਲਿਟੀ ਦਾ ਤੁਸੀਂ ਬਣਾਉਂਦੇ ਹੋ, ਓਪਰਾ ਆਪਰਾ ਤਾਂ ਨਹੀਂ ਜ਼ਿਆਦਾ ਕਰਦੀ ਮੱਝ?
ਹਾਂ ਜੀ, ਆਪਦੇ ਹੈ ਜੀ। ਨਹੀਂ ਜੀ, ਉਪਰੇ ਦਾ ਨਹੀਂ ਕਰਦੀ ਇਹ।
ਅੱਛਾ।
ਉਪਰੇ ਦਾ ਵੀ ਹੁਣ ਦਾਣੇ ਵਾਲੇ ਆਏ ਆ ਮੁੰਡੇ, ਜਮਾ ਨਹੀਂ ਕਰਦੀਆਂ ਕਿਸੇ ਦਾ।
ਹੂੰ ਹੂੰ ਆ ਨਹੀਂ ਤਾਂ ਆਮ ਪਸ਼ੂ ਘੂਰਦਾ ਰਹਿੰਦਾ, ਮਾਰਦਾ ਰਹਿੰਦਾ ਹਨਾ।
ਨਾ ਨਾ, ਜਮਾ ਹੀ ਨਹੀਂ, ਪੂਰੀ ਸੀਲ ਆ ਮੱਝ।
ਹੂੰ ਥਣਾ ਥੁਣਾ ਤੋਂ ਬਾਈ ਕਿਵੇਂ ਆ ਫਿਰ? ਥਣਾ ਥੁਣਾ ਤੋਂ ਸੀਲ ਆ? ਦੁੱਧ ਕਿੰਨਾ ਕੁ ਲੰਮਾ ਦਿੰਦੀ ਹੈ?
ਹਾਂ, ਸੀਲ ਆ ਜੀ। ਹੈ ਜੀ, ਅੱਠ ਕੁ ਮਹੀਨੇ ਦਿੰਦੀ ਆ ਜੀ।
ਦੁੱਧ ਕਿੰਨਾ ਕੁ ਲੰਮਾ ਦਿੰਦੀ ਹੈ? ਠੀਕ ਆ।
ਹਾਂ, ਜਾਣੀ ਆਪ ਹੀ ਛੱਡ ਦਈਦਾ ਫਿਰ ਦੋ ਤਿੰਨ ਮਹੀਨੇ।
ਹੂੰ ਹੂੰ ਚਲੋ ਵਧੀਆ ਗੱਲ ਆ ਮਿੱਤਰੋ, ਦੇਖ ਲਓ।
ਹਾਂ,
ਤੇ ਜੇ ਬਣਦਾ ਤਾਂ ਰੇਟ ਰੂਟ ਬਾਈ ਇਹਦਾ
ਰੇਟ ਦੱਸ ਦਿਆਂਗੇ ਜੀ ਫੋਨ ਤੇ।
ਫੋਨ ਤੇ ਦੱਸ ਦਿਓਗੇ ਨਾ?
ਹਾਂ, ਫੋਨ ਤੇ ਦੱਸ ਦਿਆਂਗੇ।
ਠੀਕ ਆ। ਤੇ ਫੋਨ ਨੰਬਰ ਆਪਦਾ ਬੋਲ ਦਿਓ ਜੀ।
ਅਠਾਨਵੇਂ ਇੱਕ ਸਤਵੰਜਾ ਸੋਲਾਂ ਜ਼ੀਰੋ ਤੇਰਾਂ।
ਹਾਂਜੀ। ਸੋਲਾਂ ਜ਼ੀਰੋ ਤੇਰਾਂ।
ਹਾਂਜੀ।
ਤੇ ਨਾਂ ਤੁਹਾਡਾ ਤੇ ਪਿੰਡ?
ਜਗਸੀਰ ਸਿੰਘ, ਪਿੰਡ ਕੌਂਕੇ ਕਲਾਂ ਜੀ।
ਕੌਂਕੇ ਕਲਾਂ, ਜ਼ਿਲ੍ਹਾ
ਹਾਂਜੀ, ਜਗਰਾਵਾਂ।
ਜਗਰਾਉਂ ਜਾਣੀ ਦੀ ਪੈ ਜਾਂਦਾ ਹਨਾ, ਲੁਧਿਆਣਾ ਜ਼ਿਲ੍ਹਾ, ਤਹਿਸੀਲ ਜਗਰਾਉਂ ਦਾ।
ਹਾਂ ਹਾਂ ਹਾਂ।
ਪਿੰਡ ਵੱਡਾ ਵਾ ਆਪਣਾ ਤੇ ਵੀ ਲੱਭਣਾ ਥੋੜਾ ਮੁਸ਼ਕਲ ਹੋ ਜਾਂਦਾ ਹੈ।
ਬਾਬਾ ਹੀਰਾ ਸਿੰਘ ਦਾ ਗੁਰਦੁਆਰਾ ਜੀ, ਡੈਗ ਦੇ ਕੋਲੇ ਆ, ਤੀਜਾ ਘਰ।
ਡਿੱਗ ਦੇ ਕੋਲੇ, ਹਾਂ, ਜਗਰਾਉਂ ਵਾਲਾ ਰਾਹ ਜਾਂਦਾ ਜਿਹੜਾ ਹਨਾ ਚੌਂਕ ਦੇ ਵਿੱਚ, ਉੱਥੇ ਮਿੱਤਰੋ ਘਰ ਆ ਬਾਈ ਉਹਨਾਂ ਦਾ।
ਹਾਂ, ਪੈਟਰੋਲ ਪੰਪ ਵਾਲਾ।
ਆਪਾਂ ਨੰਬਰ ਜਿਹੜਾ ਸਕਰੀਨ ਦੇ ਉੱਤੇ ਦੇਤਾ ਵਾ। ਤੇ ਮੱਝ ਦੇ ਜਿਹੜੀ ਤੁਸੀਂ ਸ਼ਕੀਨੀ ਸ਼ਕੂਨੀ ਆ ਉਹ ਵੇਖ ਲਓ, ਕੱਦ ਕਾਠੀ ਵੱਲੋਂ ਵੀ ਪੂਰੀ ਆ ਤੇ ਬਾਈ ਕਹਿੰਦਾ ਠੰਡੀ ਸੀਲ ਵੀ ਪੂਰੀ ਆ। ਜਿਵੇਂ ਹੁਣ ਆਪਣੇ ਵੀਰ ਹੋਣੀ ਆਏ ਸੀਗੇ, ਫੀਡ ਵਾਲੇ ਆਏ ਸੀ ਘਰ ਦੇ ਇਹਨਾਂ ਦੇ ਮੁੰਡੇ, ਤੇ ਉਹਨਾਂ ਕੋਲੇ ਹੋਇਆ ਕੋਈ ਚੱਕਰ ਨਹੀਂ।
ਪੂਰੀ ਆ ਜੀ, ਪੂਰੀ।
ਵੀ ਮਿੱਤਰੋ ਕਰਾਂ ਹੀ ਦਿਖਾਤਾ ਅੱਜ ਆਪਾਂ ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਤਾ, ਘਰੇ ਰੱਖਣ ਵਾਲਿਆਂ ਲਈ ਤਾਂ ਇੱਕ ਤੋਹਫਾ ਹੀ ਆ ਇਹ। ਮੋਹਰਾ ਨਸਲ ਦੀ ਜਿਹੜੀ ਪੂਰੀ ਸ਼ੌਕੀਨ ਮੱਝ ਆ। ਤੇ ਬਾਈ ਹੁਣਾਂ ਨੂੰ ਕਰ ਲਿਓ ਫੋਨ, ਕੋਈ ਗੱਲ ਨਹੀਂ, ਰੇਟ ਤੁਹਾਡਾ ਬਣ ਜਾਊਗਾ। ਬਾਈ ਹੁਣੀ ਆਮ ਜੇ ਜ਼ਿਮੀਂਦਾਰ ਪਰਿਵਾਰ ਦੇ ਘਰ ਦੇ ਵਿੱਚੋਂ ਆ ਤੇ ਕਹਿੰਦੇ ਵੀ ਵੀਡੀਓ ਪਵਾ ਕੇ ਹੀ ਆਪਾਂ ਇਹ ਵੇਚਣੀ ਆ। ਨੰਬਰ ਆਪਾਂ ਸਕਰੀਨ ਦੇ ਉੱਤੇ ਦੇਤਾ ਵਾ ਤੇ ਫੋਨ ਜ਼ਰੂਰ ਕਰ ਲਿਓ ਬਾਈ ਹੁਣਾਂ ਨੂੰ ਇੱਕ ਵਾਰੀ। ਤੇ ਦੁੱਧ ਪੱਖੋਂ ਬਾਈ ਹੁਣੀ ਪੂਰੀ ਗਾਰੰਟੀ ਲੈਂਦੇ, ਪਹਿਲੇ ਸੂਏ ਜਾਣੀ ਦੀ ਸੋਲਾਂ ਕਿਲੋ ਬਾਈਆਂ ਦਾ ਵੀ ਮੈਂ ਆਪਦੇ ਹੱਥੀਂ ਚੋਇਆ ਵਾ, ਅੱਠ ਕਿਲੋ ਡੰਗ ਦਾ ਦੁੱਧ ਬਾਈ ਹੁਣਾਂ ਨੇ ਦੱਸਿਆ। ਬਾਕੀ ਜਿਵੇਂ ਜਿਵੇਂ ਨੇੜ ਆ ਗਈ ਤੇ ਝੋਟੀ ਨੇ ਜਦੋਂ ਲਾਹੁਣ ਲੱਗ ਗਈ ਦੱਸ ਹੀ ਦੇਣਾ ਇਹਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜੋ ਆਪਣੇ ਆਮ ਜ਼ਿਮੀਂਦਾਰ ਭਰਾਵਾਂ ਦਾ ਫਾਇਦਾ ਹੋ ਸਕੇ ਤੇ ਕਿਸੇ ਜਿਹੜੇ ਚੰਗੇ ਪਰਿਵਾਰ ਨੂੰ ਚੰਗੀ ਮੱਝ ਦੀ ਲੋੜ ਆ ਉਹਦੇ ਤੱਕ ਇਹ ਜਿਹੜੀ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।